ਉੱਨੀ ਸੌ ਸੰਤਾਲੀ ਤੋਂ ਬਾਅਦ ਜਿਸ ਘਟਨਾ ਨੇ ਪੰਜਾਬ ਨੂੰ ਹਿਲਾਇਆ ਤੇ ਪੰਜਾਬ ਦੀ ਸੋਚ ਵਿੱਚ ਇੱਕ ਵੱਡੀ ਤਬਦੀਲੀ ਲਿਆਂਦੀ ਹੈ, ਉਹ ਘਟਨਾ ਸੀ Operation Blue Star. Operation Blue Star ਤੇ ਉਸ ਤੋਂ ਤੁਰੰਤ ਬਾਅਦ ਇੰਦਰਾ ਗਾਂਧੀ ਦਾ ਹੁੰਦਾ ਕਤਲ। ਇਹਨਾਂ ਘਟਨਾਵਾਂ ਦਾ ਇੱਕ ਪਿਛੋਕੜ ਆ। ਇਹਨਾਂ ਘਟਨਾਵਾਂ ਦੇ ਵਿੱਚ ਬਾਅਦ ਘਟਨਾਵਾਂ ਦਰ ਘਟਨਾਵਾਂ ਘਟਦੀਆਂ ਰਹੀਆਂ ਨੇ। ਲਗਭਗ ਡੇਢ ਦਹਾਕਾ ਪੰਜਾਬ ਦੀ ਰੋਜ਼ਾਨਾ ਜਨਜੀਵਨ ਤੇ ਬੌਧਿਕ ਮੰਡਲ ਨੂੰ ਪੰਜਾਬ ਸੰਕਟ ਨੇ ਘੇਰੀ ਰੱਖਿਆ। ਉਸ ਸਮੱਸਿਆ ਦੇ ਕੇਂਦਰ ਦੇ ਵਿੱਚ ਆ ਜਿਹੜਾ ਉਹ Blue Star operation. Blue Star operation ਤੋਂ ਪਹਿਲਾਂ ਦੇ ਹਾਲਾਤਾਂ ਬਾਰੇ, ਬਾਅਦ ਦੇ ਹਾਲਾਤਾਂ ਬਾਰੇ ਬਹੁਤ ਜ਼ਿਆਦਾ ਲਿਖਿਆ ਜਾ ਚੁੱਕਿਆ ਹੈ, ਤਾਂ ਉਸ ਲਿਖੇ ਵਿੱਚੋਂ ਸੱਚ ਨੂੰ ਨਿਤਾਰਨਾ ਵੀ ਬਹੁਤ ਮੁਸ਼ਕਲ ਹੈ। ਇਤਿਹਾਸ ਅਸਲ ਦੇ ਵਿੱਚ ਤਾਂ ਬੀਤੇ ਵਿੱਚ ਹੋਈਆਂ ਨਾ ਹੋਈਆਂ ਘਟਨਾਵਾਂ ਦਾ ਅੱਜ ਦੇ ਨੁਕਤੇ ਨਜ਼ਰ ਤੋਂ ਵਿਸ਼ੇਸ਼ ਵਿਅਕਤੀ, ਵਿਸ਼ੇਸ਼ ਵਰਗ, ਵਿਸ਼ੇਸ਼ ਸਮਾਜਿਕ ਸਮੂਹ ਵੱਲੋਂ ਘੜਿਆ ਵਰਤਾਂਤ ਹੀ ਹੁੰਦਾ ਹੈ। ਭਾਵਾਂ ਇਤਿਹਾਸ ਨੇ ਆਪਣੇ ਆਪ ਤੇ ਵਸਤੂ ਪਰਕਤਾ ਦਾ ਕੱਜਣ ਪਾਇਆ ਹੁੰਦਾ ਹੈ, ਪਰ ਅਸਲ ਵਿੱਚ ਇਹ ਕਹਾਣੀ ਹੀ ਹੁੰਦੀ ਹੈ, ਇਹ ਇੱਕ ਤੁਹਾਡਾ ਸਿਰਜਿਆ ਵਰਤਾਂਤ ਹੀ ਹੁੰਦਾ ਹੈ। ਇਸ ਘਟਨਾ ਦੇ ਬਾਰੇ ਦੋ ਕਿਸਮ ਦੇ ਵਰਤਾਂਤ ਮਿਲਦੇ ਨੇ। ਇੱਕ ਵਰਤਾਂਤ ਮਿਲਦਾ ਹੈ ਜਿਹਨੂੰ ਅਸੀਂ ਸਰਕਾਰੀ ਵਰਤਾਂਤ ਕਹਿੰਦੇ ਹਾਂ, ਜਿਹੜਾ ਵਰਤਾਂਤ ਕੇਂਦਰ ਸਰਕਾਰ ਨੇ ਸਿਰਜਿਆ, ਕੇਂਦਰ ਸਰਕਾਰ ਤੋਂ ਇਲਾਵਾ ਪੰਜਾਬ ਸਰਕਾਰ ਨੇ ਸਿਰਜਿਆ, ਇਸ ਦੀ ਅਫਸਰਸ਼ਾਹੀ, ਇਸ ਦੀ ਪੁਲਿਸ, ਇਸ ਦੀ ਫੌਜ ਨੇ ਸਿਰਜਿਆ। ਇੱਕ ਉਹ ਵਰਤਾਂਤ ਆ ਕਿ ਜਿਹੜਾ ਵਰਤਾਂਤ ਖਾੜਕੂ ਧਿਰਾਂ ਨੇ ਸਿਰਜਿਆ, ਜਾਂ ਕਹਿ ਲਓ ਕਿ ਇੱਕ ਤਰ੍ਹਾਂ ਦਾ ਜਿਹਨੂੰ ਕਹਿੰਦੇ ਆ ਸਿੱਖ ਪੁਆਇੰਟ ਆਫ ਵਿਊ ਜਾਂ ਸਿੱਖ ਦ੍ਰਿਸ਼ਟੀਕੋਣ ਤੋਂ ਇਹਦਾ ਇੱਕ ਪੂਰੇ ਦਾ ਪੂਰਾ ਵਰਤਾਂਤ ਸਿਰਜਿਆ। ਇਹ ਜਿਹੜੇ ਦੋਨੇ ਵਰਤਾਂਤ ਨੇ ਇਹ ਅੱਤ ਵੱਲ ਜਾਂਦੇ ਨੇ। ਇਹਨਾਂ ਦੇ ਵਿਚਕਾਰ ਕਿਤੇ ਤੀਜਾ ਵਰਤਾਂਤ ਵੀ ਸੀ, ਕਿਤੇ ਸੱਚ ਆ ਜਿਹੜਾ ਉਹ ਦੋਹਾਂ ਧਿਰਾਂ ਕੋਲੇ ਹੀ ਕੁਝ ਸੱਚ ਸੀ ਤੇ ਕੁਝ ਸੱਚ ਨੂੰ ਜਿਹਨੂੰ ਕਿਹਾ ਜਾ ਸਕਦਾ ਹੈ ਕਿ ਤੱਥਾਂ ਨੂੰ ਆਪਣੇ ਢੰਗ ਨਾਲ ਆਪਣੀ ਸੋਚ ਅਨੁਸਾਰ ਲਾਇਆ ਹੋਇਆ ਤੜਕਾ ਵੀ ਹੈ।
ਪਰ ਇਹ ਤੀਜੀ ਧਿਰ ਦਾ ਵਰਤਾਂਤ ਬਹੁਤਾ ਕਦੇ ਉੱਘੜ ਕੇ ਸਾਹਮਣੇ ਨਹੀਂ ਆਇਆ ਹੈਗਾ। ਤੇ ਤੀਜੀ ਧਿਰ ਦੀ ਜਿਹੜੀ ਬਹੁਗਿਣਤੀ ਹੈ, ਇਹ ਜਿਹੜੀਆਂ ਦੋ ਲੜ ਰਹੀਆਂ ਧਿਰਾਂ ਨੂੰ ਛੱਡ ਕੇ ਜਿਹੜੀ ਤੀਜੀ ਧਿਰ ਹੈ, ਜਿਹੜੀ ਉਹ ਜਿਹੜੀ ਮੂਕ ਦਰਸ਼ਕ ਸੀ, ਉਹ ਦੋਹਾਂ ਵਰਤਾਂਤਾਂ ਤੇ ਹੀ ਆਸ਼ਰਿਤ ਆ ਕਿ ਉਹਦੇ ਵਿੱਚੋਂ ਹੀ ਉਹ ਤੱਥ ਲੈ ਸਕਦੀ ਹੈ, ਕਿਉਂਕਿ ਜਿਹੜੇ ਸਰਕਾਰੀ ਤੱਥ ਨੇ ਉਹਨਾਂ ਤੱਕ ਹਰੇਕ ਦੀ ਰਸਾਈ ਨਹੀਂ ਹੁੰਦੀ, ਉਸ ਨੂੰ ਅੰਦਰਲੀਆਂ ਗੱਲਾਂ ਦਾ ਨਹੀਂ ਪਤਾ ਹੁੰਦਾ। ਤੇ ਉਸ ਦੇ ਬਿਲਕੁਲ ਹੀ ਉਲਟ ਕਿ ਜਿਹੜੀ ਲੜ ਰਹੀ ਸਰਕਾਰ ਵਿਰੁੱਧ ਲੜ ਰਹੀ ਧਿਰ ਹੁੰਦੀ ਆ, ਉਹਦਾ ਵੀ ਇੱਕ ਆਪਣਾ ਸੱਚ ਤੇ ਆਪਣੀਆਂ ਉਹਦੀਆਂ ਜੁਗਤਾਂ ਹੁੰਦੀਆਂ ਤੇ ਆਪਣੇ ਢੰਗ ਨਾਲ ਉਸ ਨੇ ਜਿਹੜੀਆਂ ਘਟਨਾਵਾਂ ਦੇ ਪਿੱਛੇ ਕੰਮ ਕਰਦੇ ਕਾਰਨਾਂ ਨੂੰ ਲੁਕੋਇਆ ਹੋਇਆ ਹੁੰਦਾ ਹੈ। ਤੋ ਆਮ ਬੰਦੇ ਕੋਲ ਹੋਰ ਕੋਈ ਰਾਹ ਨਹੀਂ ਕਿ ਉਹ ਦੋਹਾਂ ਧਿਰਾਂ ਦੇ ਵਰਤਾਂਤਾਂ ਨੂੰ ਪੜ੍ਹੇ। ਅੱਜ ਜਿਸ ਵਰਤਾਂਤ ਦੀ ਮੈਂ ਗੱਲ ਕਰ ਰਿਹਾ ਹੈਗਾ, ਉਹ ਰਮੇਸ਼ ਇੰਦਰ ਸਿੰਘ ਦਾ ਵਰਤਾਂਤ ਹੈ। ਕਿਤਾਬ ਦਾ ਨਾਂ ਹੈ Dukhant Punjab Da। ਇਹਨੂੰ ਯੂਨੀਸਟਾਰ ਪਬਲੀਕੇਸ਼ਨ ਵਾਲਿਆਂ ਨੇ ਛਾਪਿਆ। ਦੁਖਾਂਤ ਪੰਜਾਬ ਦਾ ਅਸਲ ਵਿੱਚ ਉਹਨਾਂ ਦੀ ਅੰਗਰੇਜ਼ੀ ਦੀ ਕਿਤਾਬ ਦਾ ਇਹ ਪੰਜਾਬੀ ਦੇ ਵਿੱਚ ਅਲੱਥ ਹੈ, ਪੰਜਾਬੀ ਦੇ ਵਿੱਚ ਅਨੁਵਾਦ ਹੈ। ਇਹਦੇ ਉੱਪਰ ਹੀ ਲਿਖਿਆ ਹੈ ਕਿ ਬਲੂ ਸਟਾਰ ਉਸ ਤੋਂ ਪਹਿਲਾਂ ਤੇ ਬਾਅਦ ਵਿੱਚ ਅੱਖਾਂ ਖੋਲ੍ਹਦਾ ਵਰਤਾਂਤ। ਹਾਂ, ਰਮੇਸ਼ ਇੰਦਰ ਸਿੰਘ ਇਸ ਵਰਤਾਂਤ ਦੇ ਵਿੱਚ ਇੱਕ ਮਹੱਤਵਪੂਰਨ, ਵਰਤਾਂਤ 'ਚ ਨਹੀਂ, ਇਤਿਹਾਸ ਦੇ ਵਿੱਚ ਇੱਕ ਮਹੱਤਵਪੂਰਨ ਵਿਅਕਤੀ ਹੈ, ਕਿਉਂਕਿ ਉਹ ਉਸ ਸਮੇਂ ਜਿਸ ਸਮੇਂ ਬਲੂ ਸਟਾਰ ਆਪਰੇਸ਼ਨ ਹੋ ਰਿਹਾ, ਉਸ ਸਮੇਂ ਉਹ ਅੰਮ੍ਰਿਤਸਰ ਦਾ ਡੀ ਸੀ ਹੈ। ਤੇ ਇਹਦੇ ਨਾਲ ਹੀ ਜਿਹੜੀ ਜੁੜੀ ਗੱਲ ਕਿ ਉਸ ਤੋਂ ਬਾਅਦ ਵੀ ਉਹ ਪੰਜਾਬ ਦੀ ਬਿਊਰੋਕ੍ਰੇਸੀ ਦੇ ਵਿੱਚ ਜਿਹੜੇ ਮਹੱਤਵਪੂਰਨ ਅਹੁਦੇ ਨੇ, ਚੀਫ ਸੈਕਟਰੀ ਵਰਗੇ, ਉਹਨਾਂ ਉੱਪਰ ਉਹ ਕੰਮ ਕਰਦਾ ਰਿਹਾ ਤੇ ਬਾਅਦ ਦੇ ਵਿੱਚ ਉਹ ਜਿਹੜਾ ਹੈ ਪੰਜਾਬ ਸਰਕਾਰ ਦਾ ਇਨਫੋਰਮੇਸ਼ਨ ਕਮਿਸ਼ਨਰ ਵੀ ਰਿਹਾ, ਜਿਹੜਾ ਕਮਿਸ਼ਨ ਆ ਉਹਦਾ। ਹੁਣ ਇੱਥੇ ਗੱਲ ਇਹ ਹੈ ਕਿ ਰਮੇਸ਼ ਇੰਦਰ ਸਿੰਘ ਨੇ ਜਿਹੜਾ ਇਹ ਵਰਤਾਂਤ ਸੁਣਾਇਆ, ਜੇ ਮੋਟੇ ਤੌਰ ਤੇ ਅਸੀਂ ਖਾਨੇ ਵੰਡ ਕਰਨੀ ਹੋਵੇ ਤਾਂ ਖਾਨੇ ਵੰਡ ਤਾਂ ਇਹ ਹੀ ਆ ਕਿ ਇਹ ਸਰਕਾਰੀ ਧਿਰ ਦਾ, ਭਾਰਤ ਸਰਕਾਰ ਦਾ, ਪੰਜਾਬ ਸਰਕਾਰ ਦਾ ਵਰਤਾਂਤ ਹੈ। ਪਰ ਅਸਲ ਦੇ ਵਿੱਚ ਇੱਥੇ ਵੀ ਵੱਡੀ ਗੜਬੜੀ ਆ। ਵੱਡੀ ਗੜਬੜੀ ਕਿ ਬਹੁਤੀ ਵਾਰੀ ਅਸੀਂ ਸਾਰੀ ਜਿਹੜੀ ਸਰਕਾਰ ਆ ਜਾਂ ਜਿਹੜੀ ਦੂਸਰੀ ਧਿਰ ਹੁੰਦੀ ਆ ਉਹਨੂੰ ਇੱਕ ਸਮਝ ਲੈਂਦੇ ਆ। ਉਹ ਆਪਣੇ ਆਪ ਦੇ ਵਿੱਚ ਇੱਕ ਨਹੀਂ ਹੁੰਦੀ, ਉਹਦੀਆਂ ਆਪਸੀ ਵਿਰੋਧਤਾਈਆਂ ਵੀ ਹੁੰਦੀਆਂ। ਇਹ ਸਾਰੇ ਸਮੱਸਿਆ ਨੂੰ ਨਜਿੱਠਣਾ, ਕਾਰਜ ਕੀ ਕਰਨਾ, ਕੀ ਕਾਰਜ ਹੋਇਆ, ਇਹਦੇ ਬਾਰੇ ਕੇਂਦਰ ਸਰਕਾਰ ਨੇ ਕੀ ਕੁਝ ਕੀਤਾ, ਪੰਜਾਬ ਸਰਕਾਰ ਨੇ ਕੀ ਕੁਝ ਕੀਤਾ, ਕੀ ਪੰਜਾਬ ਸਰਕਾਰ ਕੇਂਦਰ ਸਰਕਾਰ ਦੀ ਹਰ ਗੱਲ ਨਾਲ ਸਹਿਮਤ ਸੀ, ਕੀ ਪੰਜਾਬ ਸਰਕਾਰ ਦੀ ਹਰ ਗੱਲ ਨਾਲ ਕੇਂਦਰ ਸਰਕਾਰ ਸਹਿਮਤ ਸੀ। ਫਿਰ ਅੱਗੇ ਜਿਵੇਂ ਪੁਲਿਸ ਨੇ ਕੰਮ ਕੀਤਾ, ਉਹਨਾਂ ਦਾ ਆਪਣਾ ਵਰਤਾਂਤ ਹੈ, ਕੇ ਪੀ ਐਸ ਗਿੱਲ ਦੇ ਰੂਪ ਵਿੱਚ ਸਾਡੇ ਕੋਲ ਉਹ ਵਰਤਾਂਤ ਸਾਹਮਣੇ ਆ ਚੁੱਕਿਆ ਹੈ।
ਜਸੂਸੀ ਏਜੰਸੀਆਂ ਦਾ ਕੀ ਇਸ ਦੇ ਵਿੱਚ ਰੋਲ ਸੀ, ਉਹ ਅਸੀਂ ਧਰ ਦੀ ਕਿਤਾਬ ਦੇ ਵਿੱਚੋਂ ਦੇਖ ਸਕਦੇ ਹਾਂ ਜਾਂ ਕੇ ਬੀ ਐਸ ਦੀ ਕਿਤਾਬ ਚੋਂ ਦੇਖ ਸਕਦੇ ਹਾਂ। ਇੱਥੇ ਹੀ ਅਸੀਂ ਜਿਹੜਾ ਕਿਹਾ ਜਾ ਸਕਦਾ ਹੈ ਕਿ ਫੌਜ ਦਾ ਕੀ ਹੈਗਾ, ਉਹ ਵੀ ਅਸੀਂ ਦੇਖ ਸਕਦੇ ਹਾਂ। ਇੱਕ ਪੱਤਰਕਾਰ ਦਾ ਕੀ ਆ, ਉਹ ਮਾਰਕ ਟੱਲੀ ਵਰਗਿਆਂ ਦੀ ਨਜ਼ਰ ਦੇ ਵਿੱਚ ਅਸੀਂ ਦੇਖ ਸਕਦੇ ਹਾਂ। ਪਰ ਰਮੇਸ਼ ਇੰਦਰ ਸਿੰਘ ਦਾ ਕੀ ਬਿਆਨ ਹੈ? ਤਾਂ ਰਮੇਸ਼ ਇੰਦਰ ਸਿੰਘ ਦਾ ਇੱਕ ਤੇ ਕਾਰਨ ਜਿਹੜਾ ਨਿੱਜੀ ਕਾਰਨ ਜਾਪਦਾ ਉਹ ਇਹ ਜਾਪਦਾ ਕਿ ਉਹ ਕੁਝ ਚੀਜ਼ਾਂ ਦੇ ਸਪਸ਼ਟੀਕਰਨ ਦੇਣੇ ਚਾਹੁੰਦਾ ਸੀ। ਤਾਂ ਇੱਕ ਸਪਸ਼ਟੀਕਰਨ ਤੋਂ ਇਹ ਦੇਣਾ ਚਾਹੁੰਦਾ ਸੀ ਕਿ ਮੇਰੀ ਜਿਹੜੀ ਅੰਮ੍ਰਿਤਸਰ, ਮੈਨੂੰ ਜਿਹੜਾ ਦੂਸਰੇ ਰਾਜ ਚੋਂ ਪੰਜਾਬ 'ਚ ਲਿਆਂਦਾ ਗਿਆ, ਉਹ ਸਿਰਫ ਆਪਰੇਸ਼ਨ ਬਲੂ ਸਟਾਰ ਲਈ ਨਹੀਂ ਲਿਆਂਦਾ ਗਿਆ, ਮੈਂ ਉਸ ਤੋਂ ਪਹਿਲਾਂ ਹੀ ਪੰਜਾਬ ਦੇ ਵਿੱਚ ਪੋਸਟਿੰਗ ਮੇਰੀ ਹੋ ਚੁੱਕੀ ਸੀ। ਦੂਸਰੀ ਗੱਲ ਇਹ ਕਿ ਮੈਨੂੰ ਜਦੋਂ ਅੰਮ੍ਰਿਤਸਰ ਦਾ ਚਾਰਜ ਲੈਣ ਲਈ ਆਖਿਆ ਗਿਆ ਤਾਂ ਉਹ ਅਚਾਨਕ ਆਖਿਆ ਗਿਆ, ਤਾਂ ਮੈਨੂੰ ਨਹੀਂ ਪਤਾ ਕਿ ਉਹ ਮੈਨੂੰ ਪਹਿਲਾਂ ਕਿਉਂ ਚਾਰਜ ਲੈਣ ਲਈ ਆਖਿਆ ਗਿਆ, ਹਾਲਾਂਕਿ ਜਿਹੜੀ ਮੇਰੀ ਪੋਸਟਿੰਗ ਹੈਗੀ ਆ ਉਹ ਬਾਅਦ ਦੇ ਦਿਨਾਂ ਦੀ ਸੀਗੀ, ਆਪਰੇਸ਼ਨ ਬਲੂ ਸਟਾਰ ਤੋਂ ਪਹਿਲਾਂ ਹੀ ਮੈਨੂੰ ਕਿਉਂ ਜੁਆਇਨ ਕਰਾਇਆ ਗਿਆ। ਤਾਂ ਇੱਕ ਤਰ੍ਹਾਂ ਨਾਲ ਉਹਨਾਂ ਨੇ ਇਹ ਕਿਹਾ ਕਿ ਮੈਂ ਵਿਸ਼ੇਸ਼ ਕਿਸੇ ਜਹਾਜ਼ 'ਚ ਨਹੀਂ ਲਿਆਂਦਾ ਗਿਆ। ਦੂਸਰੀ ਜਿਹੜੀ ਗੱਲ ਉਹਨਾਂ ਨੇ ਇੱਕ ਦਿਨ ਪ੍ਰੈਸ ਕਾਨਫਰੰਸ ਵਿੱਚ ਵੀ ਕਹੀ ਕਿ ਜਿਸ ਤਰ੍ਹਾਂ ਕਿਹਾ ਜਾਂਦਾ ਹੈਗਾ ਕਿ ਇੱਕ ਵਿਸ਼ੇਸ਼ ਪੰਜਾਬ ਦੇ ਰਾਜਸੀ ਪਰਿਵਾਰ ਪ੍ਰਕਾਸ਼ ਸਿੰਘ ਬਾਦਲ ਦੇ ਪਰਿਵਾਰ ਨਾਲ ਮੇਰੀ ਕੋਈ ਨੇੜਤਾ ਸੀ ਜਾਂ ਰਿਸ਼ਤੇਦਾਰੀ ਹੈ, ਅਜਿਹੀ ਕੋਈ ਗੱਲ ਨਹੀਂ, ਮੈਂ ਤਾਂ ਇੱਕ ਬਿਊਰੋਕਰੇਟ ਵਜੋਂ ਹੀ ਇਹ ਸਾਰਾ ਕੰਮਕਾਰ ਕੀਤਾ। ਇਹ ਉਹਨਾਂ ਦਾ ਵਰਤਾਂਤ ਆ ਜਾਂ ਇਹ ਉਹਨਾਂ ਦੀ ਨਿੱਜੀ ਗੱਲ ਹੈਗੀ। ਆਪਾਂ ਨਿੱਜੀ ਗੱਲ ਨੂੰ ਪਾਸੇ ਛੱਡਦੇ ਹਾਂ ਕਿਉਂਕਿ ਇਹ ਗੱਲ ਇਸ ਸਮੁੱਚੇ ਐਡੇ ਵੱਡੇ ਘਟਨਾਕ੍ਰਮ ਦੇ ਵਿੱਚ ਬਹੁਤੀ ਮਹੱਤਵਪੂਰਨ ਨਹੀਂ ਹੈ। ਜਿਹੜੀ ਗੱਲ ਬਹੁਤੀ ਮਹੱਤਵਪੂਰਨ ਆ ਉਹ ਇਹ ਕਿ ਇੱਕ ਪਾਸੇ ਤਾਂ ਇਹ ਕਿ ਬਲੂ ਸਟਾਰ ਆਪਰੇਸ਼ਨ ਦੀਆਂ ਜਿਹੜੀਆਂ ਨਿੱਕੀਆਂ ਨਿੱਕੀਆਂ ਡਿਟੇਲ ਨੇ, ਬਹੁਤ ਜਿਹੜੀਆਂ ਬਰੀਕ ਵੇਰਵੇ ਨੇ ਕਿ ਕਿਸ ਦਿਨ ਅਟੈਕ ਹੁੰਦਾ, ਕਿਸ ਤਰ੍ਹਾਂ ਘੇਰਾਬੰਦੀ ਕੀਤੀ ਜਾਂਦੀ ਆ, ਕਿਹੜੀ ਪੁਲਿਸ, ਕਿਹੜੀ ਸੀ ਆਰ ਪੀ, ਕਿਹੜੀ ਫੌਜ ਦੀ ਡਿਵੀਜ਼ਨ ਆਉਂਦੀ ਆ, ਉਹਨਾਂ ਨੂੰ ਕਮਾਂਡ ਕੌਣ ਕੌਣ ਕਰ ਰਿਹਾ ਸੀ, ਕਿੰਨੇ ਵਜੇ ਕੀ ਹੁੰਦਾ, ਕਿਸ ਤਰ੍ਹਾਂ ਘੇਰਾ ਪਿਆ ਜਾਂਦਾ, ਕਿਸ ਤਰ੍ਹਾਂ ਘੇਰਾ ਟੁੱਟਦਾ ਹੈਗਾ, ਕਿਸ ਤਰ੍ਹਾਂ ਫਿਰ ਮੈਂ ਕਿ ਜਿਹੜਾ ਆਖਰ ਦੇ ਵਿੱਚ ਇਹ ਜਿਸ ਰੂਪ ਦੇ ਵਿੱਚ ਵੀ ਇਹ ਬਲੂ ਸਟਾਰ ਜਿਹੜਾ ਆਪਰੇਸ਼ਨ ਆ ਉਹ ਸੰਪੰਨ ਹੁੰਦਾ, ਉਹਦੇ ਬਰੀਕ ਵੇਰਵੇ ਨੇ। ਮੈਨੂੰ ਲੱਗਦਾ ਹੈ ਕਿ ਜਿਹੜੇ ਸਰਕਾਰੀ ਧਿਰ ਦੇ ਵੇਰਵੇ ਨੇ, ਉਹਨਾਂ ਵੇਰਵਿਆਂ ਦੇ ਜਿੰਨੀ ਡਿਟੇਲ ਇਸ ਪੁਸਤਕ ਦੇ ਵਿੱਚ ਆ ਉਹ ਸ਼ਾਇਦ ਕਿਤੇ ਹੋਰ ਨਹੀਂ। ਉਹਦਾ ਕਾਰਨ ਇਹ ਵੀ ਹੈ ਕਿ ਇਹ ਸ਼ਾਇਦ ਬਾਕੀ ਸਾਰੀਆਂ ਕਿਤਾਬਾਂ ਤੋਂ ਬਾਅਦ ਲਿਖੀ ਗਈ ਆ, ਫੌਜ ਦਾ ਦ੍ਰਿਸ਼ਟੀਕੋਣ ਵੀ ਆ ਚੁੱਕਿਆ, ਵਾਈਟ ਪੇਪਰ ਵੀ ਆ ਚੁੱਕੇ ਹੈਗੇ ਆ, ਪੁਲਿਸ ਦਾ ਜਿਹੜਾ ਕੇ ਪੀ ਐਸ ਗਿੱਲ ਦੀ ਕਿਤਾਬ ਵੀ ਪਹਿਲਾਂ ਆ ਚੁੱਕੀ ਹੈਗੀ ਆ। ਤਾਂ ਉਸ ਹਾਲਤ ਦੇ ਵਿੱਚ ਇਹ ਉਹਨਾਂ ਸਾਰੀਆਂ ਗੱਲਾਂ ਨੂੰ ਤਾਂ ਪੇਸ਼ ਕਰਦਾ ਹੀ ਕਰਦਾ, ਨਾਲ ਇੱਕ ਵਿਅਕਤੀ ਵਜੋਂ ਜਿਹੜਾ ਕਹਿ ਲਓ ਕਿ ਇੱਕ ਤਰ੍ਹਾਂ ਦਾ ਚਸ਼ਮਦੀਦ ਜਿਹੜਾ ਗਵਾਹ ਹੈਗਾ, ਉਸ ਦੀ ਭੂਮਿਕਾ ਦੇ ਵਿੱਚ ਵੀ ਬਹੁਤ ਡਿਟੇਲ ਜਿਹੜੇ ਵੇਰਵੇ ਨੇ। ਇਹਨਾਂ ਜੇ ਆਪਾਂ ਵੇਰਵਿਆਂ ਨੂੰ ਪਾਸੇ ਛੱਡ ਦਈਏ ਤਾਂ ਵੇਰਵਿਆਂ ਤੋਂ ਬਾਅਦ ਜਿਹੜੀ ਅਗਲੀ ਗੱਲ ਆਉਂਦੀ ਆ ਕਿ ਰਮੇਸ਼ ਇੰਦਰ ਸਿੰਘ ਦਾ ਦ੍ਰਿਸ਼ਟੀਕੋਣ ਕੀ ਹੈ।
ਸਾਰੀ ਕਿਤਾਬ ਦੇ ਜਿਹੜਾ ਆਰ-ਪਾਰ ਫੈਲਿਆ ਹੋਇਆ ਦ੍ਰਿਸ਼ਟੀਕੋਣ ਆ, ਉਹ ਇਸ ਤਰ੍ਹਾਂ ਲੱਗਦਾ ਹੈ ਕਿ ਕਿਤੇ ਨਾ ਕਿਤੇ ਉਹ ਇਸ ਵਿੱਚ ਕਾਂਗਰਸ ਪਾਰਟੀ, ਕਾਂਗਰਸ ਪਾਰਟੀ ਦੇ ਵਿੱਚੋਂ ਇੰਦਰਾ ਗਾਂਧੀ, ਇੰਦਰਾ ਗਾਂਧੀ ਦੇ ਸਲਾਹਕਾਰ ਨੂੰ ਮੁੱਖ ਦੋਸ਼ੀ ਮੰਨਦਾ ਹੈ ਤੇ ਜਿਹੜਾ ਇਹਦਾ ਸਮੁੱਚਾ ਜਿਹੜਾ ਜਿਹਨੂੰ ਕਹਿ ਸਕਦੇ ਇੱਕ ਆਪਰੇਸ਼ਨ, ਉਸ ਨੂੰ ਗਲਤ ਢੰਗ ਨਾਲ ਸਿਰੇ ਚੜ੍ਹਾਇਆ ਮੰਨਦਾ ਤੇ ਉਹਦੇ ਲਈ ਇਹ ਕਿ ਫੌਜ ਦੇ ਜਿਹੜਾ ਜਰਨੈਲ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਦੋਸ਼ੀ ਮੰਨਦਾ ਕਿ ਉਹਨਾਂ ਤੋਂ ਇਹ ਆਪਰੇਸ਼ਨ ਠੀਕ ਢੰਗ ਨਾਲ ਨਹੀਂ ਹੋਇਆ। ਇਹ ਗੱਲ ਸਪਸ਼ਟ ਰੂਪ ਵਿੱਚ ਨਹੀਂ ਲਿਖੀ, ਪਰ ਜਿਹੜੀ ਟੋਨ ਆ ਇਸ ਤਰ੍ਹਾਂ ਦੀ। ਜੇ ਅਸੀਂ ਕਰੀਏ ਕਿ ਉਹ ਸਿਆਸੀ ਪਾਰਟੀਆਂ ਕਿਹੜੀਆਂ ਨੂੰ ਬਖਸ਼ਦਾ, ਤਾਂ ਸਭ ਤੋਂ ਵੱਧ ਜੇ ਉਹ ਕਿਸੇ ਨੂੰ ਬਖਸ਼ਦਾ ਤਾਂ ਉਹ ਬਿਨਾਂ ਸ਼ੱਕ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਹੀ ਬਖਸ਼ਦਾ, ਕਿ ਉਹ ਬੜੀ ਇੱਕ ਧਿਰ ਹੈ ਕਿ ਜਿਹੜੀ ਪੰਜਾਬ ਦੇ ਹਿੱਤਾਂ ਦੀ ਗੱਲ ਕਰਦੀ ਹੈ, ਜਿਹੜੀ ਇੱਕ ਧਿਰ ਹੈ ਕਿ ਜਿਹੜੀ ਇੱਕ ਸੈਕੂਲਰ ਕਿਸਮ ਦਾ ਮੋਰਚਾ ਲਾਉਂਦੀ ਆ, ਪਰ ਹਾਲਾਤਾਂ ਦੇ ਅਧੀਨ ਉਸ ਨੂੰ ਧਰਮ ਯੁੱਧ ਦੇ ਵਿੱਚ ਬਦਲਣਾ ਪੈਂਦਾ ਜਾਂ ਕਹਿ ਲਓ ਕਿ ਧਰਮ ਯੁੱਧ ਦੇ ਵਿੱਚ ਪਰਿਵਰਤਿਤ ਹੋ ਜਾਂਦਾ। ਤਾਂ ਬਾਅਦ ਦੇ ਵਿੱਚ ਵੀ ਉਹ ਸਮਝੌਤਾ ਵੀ ਕਰਦੀ ਹੈ ਤੇ ਉਸ ਸਮਝੌਤੇ ਦੇ ਵਿੱਚ ਆਪਣਾ ਜਿਹੜਾ ਪ੍ਰਮੁੱਖ ਲੀਡਰ ਵੀ ਗਵਾਉਂਦੀ ਹੈਗੀ ਹੈ। ਇਹ ਇੱਕ ਤਰ੍ਹਾਂ ਨਾਲ ਲੱਗਦਾ ਹੈ ਕਿ ਕਿਤੇ ਨਾ ਕਿਤੇ ਸ਼ਾਇਦ ਉਹਦੀ ਜਿਹੜੀ ਸਿਆਸੀ ਹਮਦਰਦੀ ਆ ਉਹ ਇਸ ਪਾਸੇ ਹੈ। ਪਰ ਇਹ ਸਾਰੇ ਘਟਨਾਕ੍ਰਮ ਦੇ ਵਿੱਚੋਂ ਸਾਨੂੰ ਜਿਹੜੀ ਗੱਲ ਮਹੱਤਵਪੂਰਨ ਲੱਗਦੀ ਹੈ ਕਿ ਬਹੁਤ ਵਾਰ ਜਿਵੇਂ ਸਾਨੂੰ ਲੱਗ ਰਿਹਾ ਹੁੰਦਾ ਕਿ ਇਹ ਗੱਲ ਸਰਕਾਰ ਦਾ ਆਹ ਅੰਗ ਕਰ ਰਿਹਾ ਹੈਗਾ ਕਿ ਜੁਡੀਸ਼ਰੀ ਕਰ ਰਹੀ ਹੈ, ਕਈ ਵਾਰ ਜੁਡੀਸ਼ਰੀ ਨਹੀਂ ਕਰ ਰਹੀ ਹੁੰਦੀ, ਜੁਡੀਸ਼ਰੀ ਤੇ ਬਹੁਤ ਜ਼ਿਆਦਾ ਸਰਕਾਰ ਦਾ ਦਬਾਅ ਹੁੰਦਾ। ਕਈ ਵਾਰ ਸਾਨੂੰ ਲੱਗਦਾ ਕਿ ਇਹ ਗੱਲ ਸਰਕਾਰ ਕਰ ਰਹੀ ਹੈ, ਭਾ ਪੰਜਾਬ ਸਰਕਾਰ ਦੀ ਬਜਾਏ ਉਹ ਤੋਂ ਕੇਂਦਰ ਸਰਕਾਰ ਬਾਂਹ ਮਰੋੜ ਕੇ ਜਾਂ ਜ਼ਬਰਦਸਤੀ ਕਰ ਰਹੀ ਹੁੰਦੀ ਹੈ। ਤਾਂ ਇਹ ਜਿਹੜੀ ਆਪਸੀ ਤਨਾ ਤਨੀ ਹੈਗੀ ਆ, ਆਮ ਕਰਕੇ ਜਿਹੜੇ ਬਿਊਰੋਕਰੇਟ ਆ ਉਹ ਇਹਨਾਂ ਚੀਜ਼ਾਂ ਦੇ ਉੱਤੇ ਬਹੁਤਾ ਡਿਟੇਲ 'ਚ ਨਹੀਂ ਜਾਂਦੇ, ਤੇ ਨਿਸ਼ਚੈ ਹੀ ਰਮੇਸ਼ ਇੰਦਰ ਸਿੰਘ ਵੀ ਬਹੁਤੇ ਡਿਟੇਲ ਵਿੱਚ ਨਹੀਂ ਗਿਆ। ਪਰ ਜਦੋਂ ਅਸੀਂ ਕਿਤਾਬ ਨੂੰ ਨੀਝ ਨਾਲ ਪੜ੍ਹਦੇ ਹਾਂ, ਅੰਡਰਲਾਈਨ ਕਰ ਕਰਕੇ ਪੜ੍ਹਦੇ ਹਾਂ, ਤਾਂ ਸਾਨੂੰ ਉਹਦੇ ਵਿੱਚੋਂ ਬਹੁਤ ਸਾਰੀਆਂ ਅਜਿਹੀਆਂ ਪ੍ਰਤੀਧੁਨੀਆਂ ਜਿਹੜੀਆਂ ਉਹ ਸੁਣਾਈ ਦਿੰਦੀਆਂ ਹੈਗੀਆਂ। ਅਗਲੀ ਜਿਹੜੀ ਮੈਂ ਗੱਲ ਕਰਨੀ ਚਾਹੁੰਦਾ ਇਸ ਕਿਤਾਬ ਦੇ ਬਾਰੇ, ਉਹ ਮੈਂ ਇਹ ਗੱਲ ਕਰਨੀ ਚਾਹੁੰਦਾ ਕਿਤਾਬ ਦੇ ਬਾਰੇ ਕਿ ਬਹੁਤ ਸਾਰੇ ਜਿਹੜੇ ਦੋਸ਼ ਨੇ ਸਰਕਾਰ ਤੇ ਦੋਸ਼ ਲਾਏ ਜਾਂਦੇ ਨੇ, ਉਹ ਇਹ ਦੋਸ਼ ਲਾਇਆ ਜਾਂਦਾ ਸੀਗਾ ਕਿ ਜਿਹੜੇ ਬਹੁਤ ਸਾਰੇ ਜਿਹੜੇ ਪੁਲਿਸ ਅਫਸਰ ਸੀਗੇ ਉਹਨਾਂ ਨੇ ਉਸ ਸਮੇਂ ਆਪਣੀਆਂ ਪ੍ਰਾਈਵੇਟ ਸੈਨਾ ਬਣਾ ਰੱਖੀਆਂ ਸੀ, ਜਾਂ ਕਹਿ ਲਓ ਕਿ ਉਹਨਾਂ ਨੇ ਆਪਣੇ ਹੀ ਬੰਦੇ ਭਰਤੀ ਕਰ ਰੱਖੇ ਸੀ। ਉਹ ਕੁਝ ਬੰਦੇ ਆ ਜਿਹੜੇ ਉਹ ਖਾੜਕੂ ਸੀ, ਕੁਝ ਸਾਬਕਾ ਖਾੜਕੂ ਸੀਗੇ ਜਿਹੜੇ ਪੁਲਿਸ ਨੇ ਆਪਣੇ ਟਾਊਟ ਬਣਾ ਲਏ ਸੀਗੇ ਜਾਂ ਕੈਟ ਬਣਾ ਲਏ ਸੀਗੇ, ਜਾਂ ਕੁਝ ਵਿਅਕਤੀ ਅਜਿਹੇ ਸੀਗੇ ਕਿ ਜਿਹੜੇ ਵਿਅਕਤੀ ਸਿੱਧੇ ਤੌਰ ਤੇ ਹੀ ਪੁਲਿਸ ਨਾਲ ਜੁੜ ਗਏ ਸੀਗੇ, ਤਾਂ ਉਹਨਾਂ ਦੀਆਂ ਜਿਹੜੀਆਂ ਪ੍ਰਾਈਵੇਟ ਸੈਨਾਵਾਂ ਦੀ ਗੱਲ ਜਿਹੜੀ ਕੀਤੀ ਜਾਂਦੀ ਹੈਗੀ ਆ, ਉਸ ਦੀ ਇਹਦੇ ਵਿੱਚ ਗੱਲ ਮੰਨੀ ਗਈ ਹੈਗੀ ਆ ਕਿ ਪੁਲਿਸ ਕੈਟ ਜਿਹੜੀ ਹੈਗੀ ਆ ਉਹਨਾਂ ਦੀ ਉਹਨਾਂ ਨੇ ਵਰਤੋਂ ਕੀਤੀ। ਉਸ ਸੰਬੰਧੀ ਮੈਂ ਇੱਕ ਜਿਹੜਾ ਪੀਸ ਆ ਉਹ ਜ਼ਰੂਰ ਤੁਹਾਡੇ ਨਾਲ ਤੁਹਾਨੂੰ ਪੜ੍ਹ ਕੇ ਸੁਣਾਉਣਾ ਚਾਹੁੰਦਾ। ਪੰਜਾਬੀ ਦੀ ਜਿਹੜੀ ਪੁਸਤਕ balwinderkaur ਤੇ ravneetkaur ਨੇ ਇਹ ਅਨੁਵਾਦ ਕੀਤੀ ਹੈ, ਇਹਦੇ ਚਾਰ ਸੌ ਇਕਾਹਠ ਪੇਜ ਤੇ ਹੈ। ਪੁਲਿਸ ਸੈਨਾ ਜੁਗਤੀ ਜੰਗਜੂ ਪੁਲਿਸ ਅਧਿਕਾਰੀਆਂ ਨੇ ਖਾੜਕੂਆਂ ਦਾ ਮੁਕਾਬਲਾ ਕਰਨ ਲਈ ਆਪੋ ਆਪਣੀ ਸੈਨਾ ਤਿਆਰ ਕੀਤੀ, ਜਿਨ੍ਹਾਂ ਵਿੱਚ ਜ਼ਿਆਦਾਤਰ ਸਾਬਕਾ ਖਾੜਕੂ ਅਤੇ ਅਪਰਾਧੀ ਜਾਂ ਤਾਂ ਪੁਲਿਸ ਨਾਲ ਮਿਲ ਕੇ ਇਕੱਠੇ ਕਰ ਇਕੱਠੇ ਕੰਮ ਕਰਦੇ ਸਨ ਜਾਂ ਪੁਲਿਸ ਤੋਂ ਆਜ਼ਾਦ ਰੂਪ ਵਿੱਚ। ਇਹ ਗੱਲ ਸੰਵਿਧਾਨਕ ਤੌਰ ਤੇ ਸਹੀ ਨਹੀਂ ਸੀਗੀ, ਪਰ ਇਹਦਾ ਫਿਰ ਸਿੱਟਾ ਕੀ ਨਿਕਲਿਆ ਨਾ ਕੈਟ ਆਪਰੇਸ਼ਨਾਂ ਦਾ? ਲੇਖਕ ਲਿਖਦਾ ਕਿ ਅਪਰਾਧਿਕ ਪ੍ਰਵਿਰਤੀ ਘੱਟ ਹੀ ਖਤਮ ਹੁੰਦੀ ਹੈ ਤੇ ਇਹਨਾਂ ਵਿੱਚੋਂ ਕੁਝ ਹਥਿਆਰਬੰਦ ਟੋਲਿਆਂ ਨੇ ਆਪਣਾ ਅਪਰਾਧਿਕ ਆਚਰਣ ਮੁੜ ਸ਼ੁਰੂ ਕਰ ਦਿੱਤਾ ਸੀ। ਅਜਿਹੀ ਇੱਕ ਉਦਾਹਰਨ ਸਿਪਾਹੀ ਦਲਵੀਰ ਸਿੰਘ ਦੀ ਸੀ, ਜਿਸ ਨੂੰ ਉੱਨੀ ਸੌ ਤਰਾਸੀ ਵਿੱਚ ਬਰਖਾਸਤ ਕਰ ਦਿੱਤਾ ਗਿਆ ਸੀ ਤੇ ਉੱਨੀ ਸੌ ਛਿਆਸੀ ਵਿੱਚ ਤਤਕਾਲੀ ਡੀਜੀਪੀ ਰਬੇਰੋ ਦੇ ਸਮਰਥਨ ਨਾਲ ਗੁਪਤ ਕਾਰਵਾਈਆਂ ਲਈ ਗੁਪਤ ਰੂਪ ਵਿੱਚ ਦੁਬਾਰਾ ਭਰਤੀ ਕੀਤਾ ਗਿਆ ਸੀ। ਦਲਬੀਰ ਸਿੰਘ ਨੇ ਨਤੀਜੇ ਚੰਗੇ ਦਿੱਤੇ। ਉਸ ਨੇ ਕੁਝ ਜਾਣੇ ਪਛਾਣੇ ਖਾੜਕੂਆਂ ਨੂੰ ਖਤਮ ਕਰ ਦਿੱਤਾ, ਪਰ ਉਹ ਤੇ ਉਸ ਦਾ ਟੋਲਾ ਜਬਰੀ ਵਸੂਲੀਆਂ ਤੇ ਡਾਕਿਆਂ ਦੇ ਰਾਹ ਪੈ ਗਿਆ ਤੇ ਉਹਨਾਂ ਨੇ ਦਲੇਰੀ ਨਾਲ ਅਜਿਹਾ ਹੀ ਇੱਕ ਡਾਕਾ ਗੁਆਂਢੀ ਰਾਜ ਜੰਮੂ ਵਿੱਚ ਮਾਰਿਆ। ਪਟਿਆਲੇ ਦੇ ਐਸਐਸਪੀ ਸੀਤਲ ਦਾਸ ਨੇ ਐਸਪੀ ਬਲਦੇਵ ਸਿੰਘ ਬਰਾੜ ਦੀ ਹਾਜ਼ਰੀ ਵਿੱਚ ਜਦੋਂ ਉਸ ਨੂੰ ਬੁਲਾਇਆ ਤਾਂ ਦਲਬੀਰ ਸਿੰਘ ਨੇ ਉਸ ਦੀ ਪੁੱਛਗਿੱਛ ਤੋਂ ਗੁੱਸੇ ਵਿੱਚ ਆ ਕੇ ਆਪਣਾ ਰਿਵਾਲਵਰ ਕੱਢ ਲਿਆ ਅਤੇ ਸੀਤਲ ਦਾਸ ਤੇ ਬਰਾੜ ਨੂੰ ਗੋਲੀ ਮਾਰ ਕੇ ਮਾਰਨ ਤੋਂ ਬਾਅਦ ਖੁਦ ਨੂੰ ਗੋਲੀ ਮਾਰ ਲਈ। ਪੁਲਿਸ ਕਿਹੋ ਜਿਹੇ ਕੰਮ ਕਰਦੀ ਸੀ? ਤਾਂ ਪੁਲਿਸ ਉਸ ਸਮੇਂ ਅਜਿਹੇ ਕੰਮ ਵੀ ਕਰਦੀ ਸੀ। ਉਹ ਕੈਟ ਬਣਾਉਂਦੀ ਸੀ, ਅਪਰਾਧੀਆਂ ਨੂੰ ਭਰਤੀ ਕਰਦੀ ਸੀ, ਉਹਨਾਂ ਤੋਂ ਖਾੜਕੂ ਮਰਵਾਉਂਦੀ ਸੀ। ਉਹੀ ਖਾੜਕੂ ਕਈ ਵਾਰੀ ਬਾਗੀ ਹੋ ਜਾਂਦੇ ਸੀ ਤਾਂ ਜਿਹਨੂੰ ਕਹਿੰਦੇ ਆ ਜਿੰਨ ਜਦੋਂ ਬੋਤਲ ਚੋਂ ਨਿਕਲ ਆਉਂਦਾ ਤਾਂ ਫੇਰ ਉਹ ਪੁਲਿਸ ਨੂੰ ਵੀ ਪੈ ਜਾਂਦਾ ਸੀ। ਤੇ ਸੀਤਲ ਦਾਸ ਦੀ ਮੌਤ ਇਸ ਪ੍ਰਕਾਰ ਹੋਈ ਲੇਖਕ ਦੇ ਦੱਸਣ ਅਨੁਸਾਰ। ਇਹ ਵੱਡਾ ਇੱਕ ਇੰਕਸ਼ਾਫ ਹੈ ਇੱਕ ਤਰ੍ਹਾਂ ਦਾ। ਇਸ ਕਿਸਮ ਦੀਆਂ ਗੱਲਾਂ ਇਸ ਕਿਤਾਬ ਵਿੱਚ ਹੋਰ ਵੀ ਕਾਫੀ ਨੇ। ਖਾਸ ਕਰਕੇ ਇਹਦੇ ਵਿੱਚ ਇੱਕ ਵੱਡਾ ਦੋਸ਼ ਲਾਇਆ ਜਾਂਦਾ ਹੈ ਕਿ ਦਰਬਾਰ ਸਾਹਿਬ ਦੇ ਵਿੱਚੋਂ ਜਿਹੜੀਆਂ ਲਾਸ਼ਾਂ ਨਿਕਲੀਆਂ, ਉਹਨਾਂ ਲਾਸ਼ਾਂ ਨੂੰ ਕੂੜਾ ਢੋਣ ਵਾਲੀਆਂ ਗੱਡੀਆਂ ਦੇ ਵਿੱਚ ਲਿਜਾਇਆ ਗਿਆ। ਉਹ ਸਾਰਾ ਹਿਰਦੇ ਵੇਦਕ ਵਰਤਾਂਤ ਆ ਜਿਹੜਾ ਕਿ ਤੁਸੀਂ ਮਨਿੰਦਰ ਕਾਂਗ ਦੀ ਕਹਾਣੀ ਕੁੱਤੀ ਵਿਹੜਾ ਦੇ ਵਿੱਚ ਪੜ੍ਹ ਚੁੱਕੇ ਆ। ਇਸ ਵਿੱਚ ਸਰਕਾਰੀ ਪੱਖ ਕਿ ਜਦੋਂ ਉਸ ਲਾਸ਼ਾਂ ਨੂੰ ਟਿਕਾਣੇ ਲਾਉਣਾ ਸੀ ਤਾਂ ਸਾਡੇ ਕੋਲੇ ਹੋਰ ਕੋਈ ਰਾਹ ਨਹੀਂ ਸੀ ਕਿ ਅਸੀਂ ਮਿਊਨਸੀਪਲ ਕਮੇਟੀ ਨੂੰ ਕਹਿੰਦੇ ਕਿ ਮੁਲਾਜ਼ਮ ਭੇਜੋ, ਤੇ ਮੁਲਾਜ਼ਮ ਕਿਹੜੇ ਭੇਜੇ ਜਾਣਗੇ? ਉਹੀ ਮੁਲਾਜ਼ਮ ਭੇਜੇ ਜਾਣਗੇ ਕਿ ਜਿਹੜੇ ਮੁਲਾਜ਼ਮ ਮਿਊਨਿਸਪਲ ਕਾਰਪੋਰੇਸ਼ਨ ਕੋਲੇ ਸਫਾਈ ਵਾਲੇ ਮੁਲਾਜ਼ਮ ਹੋਣਗੇ, ਉਹ ਫਿਰ ਉਹਨਾਂ ਲਈ ਵਹੀਕਲ ਕਿੱਥੋਂ ਆਉਣਗੇ, ਗੱਡੀਆਂ ਕਿੱਥੋਂ ਆਉਣਗੀਆਂ, ਵਾਹਨ ਕਿੱਥੋਂ ਆਉਣਗੇ, ਤੇ ਵਾਹਨ ਉਹੀ ਜਿਨ੍ਹਾਂ ਦੇ ਵਿੱਚ ਕੂੜਾ ਢੋਇਆ ਜਾਂਦਾ ਹੈ। ਤਾਂ ਇਸ ਤਰ੍ਹਾਂ ਨਾਲ ਕੁਝ ਜਿਹੜੇ ਦੋਸ਼ ਸਿੱਖ ਜਾਂ ਖਾੜਕੂ ਧਿਰਾਂ ਲਵਾਉ ਲਾਉਂਦੀਆਂ ਨੇ ਸਰਕਾਰ ਤੇ, ਉਹਨਾਂ ਦੀ ਇੱਥੇ ਕਿਤੇ ਪੁਸ਼ਟੀ ਹੁੰਦੀ ਹੈ। ਮੈਂ ਸਾਰੀ ਕਿਤਾਬ ਦੇ ਵਿੱਚ ਮੈਂ ਤੁਹਾਨੂੰ ਕਿਹਾ ਕਿ ਕਿਤੇ ਨਾ ਕਿਤੇ ਇਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਪ੍ਰਤੀ ਝੁਕਾਓ ਦਿਖਾਈ ਦਿੰਦਾ। ਮੈਨੂੰ ਇਹ ਵੀ ਇਹਦੇ ਵਿੱਚ ਕਿਤੇ ਨਾ ਕਿਤੇ ਲੱਗਿਆ ਕਿ ਕੇ ਪੀ ਐਸ ਗਿੱਲ ਦੇ ਮੁਕਾਬਲੇ ਰਿਬੇਰੋ ਨੂੰ ਜਿਹੜਾ ਹੈਗਾ ਇਹ ਕਿਹਾ ਗਿਆ ਕਿ ਰਿਬੇਰੋ ਆ ਜਿਹੜਾ ਉਸ ਨੇ ਇਹ ਕਾਰਵਾਈਆਂ ਸ਼ੁਰੂ ਕੀਤੀਆਂ ਸੀ। ਹਾਲਾਂਕਿ ਆਮ ਲੋਕਾਂ ਦੇ ਵਿੱਚ ਕੇ ਪੀ ਐਸ ਗਿੱਲ ਬਾਰੇ ਜ਼ਿਆਦਾ ਮਸ਼ਹੂਰ ਹੈਗਾ ਕਿ ਉਹ ਜ਼ਿਆਦਾ ਕਹਿ ਸਕਦੇ ਹਾਂ ਕਿ ਬਰੂਟਲ ਤਰੀਕੇ ਨਾਲ ਇਸ ਨੂੰ ਦਬਾਉਣਾ ਚਾਹੁੰਦਾ ਸੀ ਜਾਂ ਪੇਸ਼ ਉਹਨੇ ਕੀਤੀਆਂ ਇਹ ਸਾਰੀਆਂ ਘਟਨਾਵਾਂ। ਨਿਸ਼ਚੇ ਹੀ ਮੈਂ ਇਸ ਕਿਤਾਬ ਨੂੰ ਪੜ੍ਹ ਕੇ ਇਹ ਤਾਂ ਨਹੀਂ ਕਹਿੰਦਾ ਕਿ ਇਹ ਕਿਤਾਬ ਵਿੱਚ ਸਭ ਕੁਝ ਸੱਚੋ ਸੱਚ ਹੈ, ਨਾ ਹੀ ਮੈਂ ਕਹਿੰਦਾ ਕਿ ਇਸ ਕਿਤਾਬ ਵਿੱਚ ਝੂਠ ਹੈ। ਮੈਂ ਸਮਝਦਾ ਕਿ ਇਸ ਕਿਤਾਬ ਦੇ ਵਿੱਚ ਕਾਫੀ ਸਾਰੇ ਜਿਹੜੇ ਤੱਥ ਨੇ, ਵੇਰਵੇ ਨੇ, ਉਹ ਦਰਜ ਨੇ। ਉਹਨਾਂ ਤੋਂ ਜਿਹੜੇ ਭਵਿੱਖ ਦੇ ਇਤਿਹਾਸ ਦੇ ਖੋਜੀ ਆ, ਉਹ ਉੱਥੋਂ ਕਲੂ ਲੈ ਕੇ, ਉੱਥੋਂ ਉਹ ਇਸ਼ਾਰਾ ਲੈ ਕੇ ਆਪਣੀ ਖੋਜ ਨੂੰ ਅੱਗੇ ਵੀ ਵਧਾ ਸਕਦੇ ਆ। ਕੁਝ ਗੱਲਾਂ ਨੇ ਕਿ ਜਿਹੜੀਆਂ ਭਾਵਾਂ ਪਬਲਿਕ ਡੋਮੇਨ, ਜਨਤਕ ਲੋਕਾਂ ਵਿੱਚ ਪਹਿਲਾਂ ਵੀ ਚਰਚਾ ਦਾ ਕੇਂਦਰ ਸੀਗੀਆਂ, ਪਰ ਉਸ ਨੂੰ ਕਿਸੇ ਅਫਸਰ ਵੱਲੋਂ ਮੰਨਣਾ ਇਹ ਵੀ ਸ਼ਾਇਦ ਪਹਿਲੀ ਵਾਰੀ ਹੋਇਆ ਕਿ ਅਫਸਰ ਨੇ ਉਹਨਾਂ ਗੱਲਾਂ ਨੂੰ ਮੰਨਿਆ ਕਿ ਹਾਂ ਇਹ ਗੱਲਾਂ ਵਾਪਰੀਆਂ ਨੇ। ਅਜਿਹੀ ਹੀ ਗੱਲ ਮੈਂ ਇੱਕ ਹੋਰ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਕਿ ਲਾਸ਼ਾਂ ਦੀ ਵੱਡੀ ਗਿਣਤੀ ਨੂੰ ਦੇਖਦੇ ਹੋਏ ਇੱਕ ਸਰੀਰ ਨੂੰ ਚੁੱਕਣ ਲਈ ਘੱਟੋ ਘੱਟ ਚਾਰ ਵਿਅਕਤੀਆਂ ਦੀ ਲੋੜ ਸੀ, ਪਰ ਉੱਥੇ ਇਸ ਕਾਰਜ ਨਾਲ ਨਜਿੱਠਣ ਲਈ ਲੋੜੀਂਦੀ ਮੈਨ ਪਾਵਰ ਨਹੀਂ ਸੀ। ਇਸ ਲਈ ਨਗਰ ਨਿਗਮ ਦਾ ਸਟਾਫ ਟਰੈਕਟਰਾਂ ਅਤੇ ਟਰੱਕਾਂ ਦੇ ਬੇੜੇ ਨਾਲ ਤਾਇਨਾਤ ਸੀ। ਹਾਲਾਂਕਿ ਉਹਨਾਂ ਨੇ ਵੀ ਲਾਸ਼ਾਂ ਨੂੰ ਡੰਪ ਕੀਤਾ ਤੇ ਅੰਤ ਵਿੱਚ ਉਸ ਸਮੇਂ ਦੇ ਮਿਊਨਿਸਪਲ ਕਮਿਸ਼ਨਰ ਗੁਲਵੰਤ ਸਿੰਘ ਦੇ ਆਦੇਸ਼ ਤੇ ਸਫਾਈ ਕਰਮਚਾਰੀਆਂ ਨੂੰ ਸਿਹਤ ਅਧਿਕਾਰੀ ਡਾਕਟਰ ਰਾਜਪਾਲ ਭਾਟੀਆ ਦੀ ਸਮੁੱਚੀ ਨਿਗਰਾਨੀ ਹੇਠ ਬੁਲਾਇਆ। ਲਾਸ਼ਾਂ ਨੂੰ ਟਰੱਕਾਂ ਵਿੱਚ ਚੁੱਕ ਕੇ ਮੁਰਦਾ ਘਰ ਵਿੱਚ ਉਤਾਰਿਆ ਤੇ ਪੋਸਟਮਾਰਟਮ ਤੋਂ ਬਾਅਦ ਲਾਸ਼ਾਂ ਨੂੰ ਅੱਗੇ ਸ਼ਮਸ਼ਾਨ ਘਾਟ ਲਿਜਾਇਆ। ਚੁੱਕੀਆਂ ਜਾ ਰਹੀਆਂ ਲਾਸ਼ਾਂ ਤੋਂ ਚਮੜੀ ਪਿਘਲ ਰਹੀ ਸੀ ਤੇ ਉਹਨਾਂ ਨੇ ਇਸ ਕੰਮ ਨੂੰ ਨਾਜ਼ੁਕ ਬਣਾਇਆ ਤੇ ਸਮੱਸਿਆ ਵਾਲਾ ਵੀ। ਉਲਟੀਦਾਰ ਬਦਬੂ ਨੇ ਬਹੁਤ ਸਾਰੇ ਸਫਾਈ ਕਰਮਚਾਰੀਆਂ ਨੂੰ ਬਿਮਾਰ ਕਰ ਦਿੱਤਾ। ਉਹਨਾਂ ਨੂੰ ਤੋਂ ਉਹਨਾਂ ਦੇ ਨੱਕ ਅਤੇ ਚਿਹਰੇ ਢੱਕਣ ਵਾਲੇ ਨਵੇਂ ਕੱਪੜੇ ਦਿੱਤੇ ਗਏ। ਕੁਝ ਨੇ ਬਾਅਦ ਵਿੱਚ ਦੇਸ਼ ਦੋਸ਼ ਲਗਾਇਆ ਕਿ ਇਸ ਮੰਜ਼ਰ ਨੇ ਉਹਨਾਂ ਨੂੰ ਕਈ ਦਿਨਾਂ ਤੱਕ ਪਰੇਸ਼ਾਨ ਕੀਤਾ ਤੇ ਉਹ ਸ਼ਰਾਬ ਪੀਣ ਤੋਂ ਬਾਅਦ ਹੀ ਸੌਂ ਸਕੇ। ਮ੍ਰਿਤਕਾਂ ਨੂੰ ਲਿਜਾਣ ਲਈ ਸਫਾਈ ਕਰਮਚਾਰੀ ਤੇ ਮਿਊਨਿਸਪਲ ਟਰੱਕਾਂ ਦੀ ਵਰਤੋਂ ਕਰਨ ਲਈ ਪ੍ਰਸ਼ਾਸਨ ਦੀ ਨਿੰਦਿਆ ਕੀਤੀ ਗਈ। ਕੁਝ ਇਤਿਹਾਸਕਾਰਾਂ ਨੇ ਇਸ ਗੱਲ ਦਾ ਦਿਲ ਦਹਿਲਾ ਦੇਣ ਵਾਲਾ ਬਿਰਤਾਂਤ ਦਿੱਤਾ ਕਿ ਕਿਸ ਤਰ੍ਹਾਂ ਮ੍ਰਿਤਕਾਂ ਨੂੰ ਕੂੜੇ ਦੇ ਟਰੱਕਾਂ ਵਿੱਚ ਢੋਇਆ ਗਿਆ, ਸਮੂਹਕ ਸੰਸਕਾਰ ਕੀਤਾ ਗਿਆ ਤੇ ਉਹਨਾਂ ਦੀਆਂ ਅਸਥੀਆਂ ਦਾ ਨਿਪਟਾਰਾ ਕੀਤਾ ਗਿਆ। ਇਹ ਇੱਕ ਵੱਡਾ ਦੁਖਾਂਤ ਸੀ। ਇਹ ਗੱਲ ਰਮੇਸ਼ ਇੰਦਰ ਸਿੰਘ ਵੀ ਮੰਨਦਾ ਹੈ।
ਬਿਨਾਂ ਸ਼ੱਕ ਜਿਹੜਾ ਪੁਸਤਕ ਦਾ ਪਿਛਲਾ ਭਾਗ ਹੈਗਾ, ਉਹ ਜ਼ਿਆਦਾਤਰ ਕਿ ਕਿਹੜੀਆਂ ਹਾਲਾਤਾਂ ਸੀ ਜਿਨ੍ਹਾਂ ਹਾਲਾਤਾਂ ਦੇ ਵਿੱਚ ਇਹ ਵਿਸ਼ੇਸ਼ ਸਥਿਤੀਆਂ ਬਣੀਆਂ, ਉਹਨਾਂ ਬਾਰੇ ਵੀ ਜਾਣਕਾਰੀ ਹੈ। ਮੈਂ ਇਹ ਸਮਝਦਾ ਕਿ ਇਸ ਪੁਸਤਕ ਨੂੰ ਤੁਸੀਂ ਪੜ੍ਹ ਸਕਦੇ ਆ ਇਤਿਹਾਸਕ ਹਵਾਲੇ ਵਜੋਂ, ਤੁਸੀਂ ਇਸ ਪੁਸਤਕ ਨੂੰ ਦੂਜੀ ਧਿਰ ਦਾ ਵਰਤਾਂਤ ਜਾਂ ਸਰਕਾਰ ਦੇ ਵਰਤਾਂਤ ਵਜੋਂ ਪੜ੍ਹ ਸਕਦੇ ਆ। ਅੱਜ ਕੱਲ੍ਹ ਸੋਸ਼ਲ ਮੀਡੀਆ ਉੱਤੇ ਆਪਰੇਸ਼ਨ ਬਲੂ ਸਟਾਰ ਦੇ ਆਲੇ ਦੁਆਲੇ ਬਹੁਤ ਲੋਕ ਭਾਵੁਕ ਹੋ ਕੇ ਟਿੱਪਣੀਆਂ ਕਰਦੇ ਆ, ਪਰ ਉਹਨਾਂ ਨੂੰ ਸੱਚਾਈ ਦਾ ਨਹੀਂ ਪਤਾ ਹੁੰਦਾ। ਜਾਂ ਤਾਂ ਉਹ ਇੱਕ ਵਿਸ਼ੇਸ਼ ਭਾਈਚਾਰੇ ਦੇ ਪੱਖ ਤੋਂ ਟਿੱਪਣੀਆਂ ਕਰਦੇ ਨੇ, ਸਰਕਾਰ ਪੱਖੀ ਟਿੱਪਣੀਆਂ ਕਰਦੇ ਨੇ, ਜਾਂ ਫਿਰ ਉਹ ਖਾੜਕੂ ਧਿਰ ਦੇ ਪੱਖੀ ਹੋ ਕੇ, ਅਲਾਰ ਹੋ ਕੇ ਟਿੱਪਣੀਆਂ ਕਰਦੇ ਆ। ਸੱਚਮੁੱਚ ਜੇ ਤੁਹਾਨੂੰ ਇਤਿਹਾਸ ਵਿੱਚ ਦਿਲਚਸਪੀ ਆ ਤਾਂ ਤੁਹਾਨੂੰ ਮੂਲ ਕਿਤਾਬਾਂ ਨੂੰ ਪੜ੍ਹਨਾ ਚਾਹੀਦਾ ਹੈ, ਦੋਵਾਂ ਤਰ੍ਹਾਂ ਦੀਆਂ ਕਿਤਾਬਾਂ ਨੂੰ ਪੜ੍ਹਨਾ ਚਾਹੀਦਾ, ਤਾਂ ਹੀ ਤੁਸੀਂ ਇੱਕ ਆਪਣਾ, ਜਿਹਨੂੰ ਕਹਿ ਸਕਦੇ ਹਾਂ, ਦ੍ਰਿਸ਼ਟੀਕੋਣ ਵਿਕਸਿਤ ਕਰ ਸਕਦੇ ਹਾਂ ਕਿ ਜਿਹਦੇ ਨਾਲ ਤੁਸੀਂ ਸੰਤੁਲਿਤ ਰਹੋ, ਤੁਸੀਂ ਕਿਸੇ ਇੱਕ ਧਿਰ ਦੀ ਗੱਲ ਬਾਤ ਦੇ ਵਿੱਚ ਨਾ ਆਓ।